ਇਹ ਪਕੌੜਾ ਤੇ ਕਿਸੇ ਬੁੜੀ ਨੂੰ ਜਾ ਕੇ ਕਹਿੰਦਾ ਲੱਸੀ ਪੀਣੀ ਆ ਮੈਂ।
ਅੱਛਾ ਜੀ।
ਕਹਿੰਦੀ ਬਾਬਾ ਤੈਨੂੰ ਲੱਸੀ ਦੀ ਬਣੀ ਹੋਈ ਪੁੱਤ, ਸਾਡੇ ਤਾਂ ਬੁੱਚੜ ਗਾਈਆਂ ਵੱਢੀ ਜਾਂਦੇ ਨੇ।
ਹਾਂ। ਅੱਛਾ।
ਕਹਿੰਦਾ ਮਾਤਾ ਫੇਰੇ ਪੀਉਂ ਜਾ ਕੇ।
ਹਾਂ।
ਪੂਰੇ ਜਿਹੜੇ ਘੋਲੀ ਰਫਲ ਕਿਰਦਾ ਦੇ ਕਿਹੜੀ ਹੁੜੀ ਕਰਕੇ ਪਏ ਉਹ।
ਅੱਛਾ ਜੀ।
ਜਦੋਂ ਹੁੜੀ ਕਰਕੇ ਪਏ ਨੇ ਫਿਰ ਕੱਢ ਕੇ ਰਫਲ ਸਾਰੇ ਰਾੜ ਤੇ।
ਅੱਛਾ।
ਰਾੜੇ ਜਦੋਂ ਉਹਨੂੰ ਫਿਰ ਫਾਂਸੀ ਦੇਣ ਵਾਲਾ ਜਿਹੜਾ ਹੈਗਾ ਤੀਗਾ ਫਾਂਸੀ ਦੇਤੀ। ਉਹਦੇ ਰਾਤ ਨੂੰ ਗਊਆਂ ਢਿੱਡ ਤੇ ਚੜ ਗਈਆਂ।
ਜਿਹਨੇ ਫਾਂਸੀ ਦਿੱਤੀ ਸੀ?
ਹਾਂ।
ਅੱਛਾ।
ਉਹਨੇ ਆਖਿਆ ਵੀ ਇਹਦਾ ਬੰਦਾ ਯੋਧਾ ਹੈਗਾ, ਛੱਡ ਦੇ ਉਹਨੂੰ।
ਹੂੰ।
ਅੱਛਾ, ਯਾਨੀ ਫਾਂਸੀ ਦੇਣ ਦਾ ਪਹਿਲਾਂ ਹੁਕਮ ਸੁਣਾਤਾ ਸੀਗਾ।
ਸੁਣਾ ਤੀ।
ਵੀ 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 ਫਾਂਸੀ ਦੇਣ ਦਾ ਹੁ-
ਹੁਕਮ ਸੁਣਾਤਾ ਜੀ।
ਦੇਤੀ ਤੀ ਫਾਂਸੀ।
ਅੱਛਾ।
ਜਦੋਂ ਰਾਤ ਨੂੰ ਸਾਹਿਬ ਦੇ ਗਈਆਂ ਤੇ ਚੜ ਗਈਆਂ ਫਿਰ ਤੜਕੇ ਛੱਡਤਾ।
ਉਹ ਤਾਂ ਇਹਦੇ ਪਟਿਆਲੇ ਵਾਲੇ ਰਾਜੇ ਦੀ ਚੜੀਆਂ ਤੀਆਂ।
ਹੂੰ ਹੂੰ।
ਹਾਂ ਹਾਂ, ਫਿਰ ਛੱਡਤਾ ਇਹਦਾ ਯੋਧਾ ਕੋਈ।
ਹਿੱਕ ਹਿੱਕ ਤੇ ਚੜ ਗਈਆਂ ਉਹਦੇ।
ਅੱਛਾ।
ਹਾਂ ਹਾਂ।
ਹੂੰ। ਫਿਰ ਛੱਡਿਆ।
ਚੱਲ ਇਹ ਫਿਰ ਇਹ ਸਾਰੇ ਤਿੰਨਾਂ ਚਾਰਾਂ ਕਤਲਾਂ ਚੋਂ ਇੱਥੋਂ ਵੀਰੋ ਬੁਰੋ ਤੋਂ ਸਾਰੇ ਤੋਂ ਬਰੀ ਹੋ ਗਏ।
ਉਹਨੇ ਰਿਹਾ ਕਰਤਾ ਤੀ ਫਿਰ ਉੱਥੇ।
ਰਿਹਾ ਰਿਹਾ ਕਰਤਾ ਸੀ ਉਦੋਂ ਬਾਅਦ।
ਬਰੀ ਹੋ ਗਿਆ ਤਿੰਨਾਂ ਚੋਂ। ਜਦੋਂ ਬਰੀ ਹੋਇਆ ਇਹਦੇ ਨਾਨਕੇ ਤੇ ਇੱਥੇ ਗਹਿਰੀ,
ਗਹਿਰੀ।
ਉੱਥੋਂ ਉਹ ਬੰਦੇ ਆਏ, ਉਹਨੇ ਜਨਾਨੀਆਂ ਜਿਹਨੂੰ ਨੇ ਗਏ ਤੀਆਂ ਤੇ ਇਹ ਬਰੀ ਹੋ ਗਿਆ।
ਅੱਛਾ।
ਠੀਕ ਆ।
ਇੱਥੇ ਦੇ ਕੋਲ ਅੜ ਗਈ। ਉਹ ਕਹਿੰਦਾ ਕੰਜਰ ਦੇ ਉਹ ਮੈਂ ਮਰਸਾਂ ਬਰੀ ਹੋਇਆ, ਤੁਸੀਂ ਲਾ ਰਫਲ ਲੈ ਜਾਓ ਮੇਰੀ।
ਹੂੰ ਹੂੰ। ਹੂੰ।
ਅੱਛਾ।
ਉਹ ਕਹਿੰਦੇ ਨਹੀਂ ਤੇ ਤੇਰੇ ਬਿਨਾਂ ਕੰਮ ਬਣਦਾ ਹੀ ਨਹੀਂ।
ਹੂੰ।
ਫਿਰ ਉਹ ਇੱਕ ਕਹਿੰਦਾ ਮੇਰੀ ਵੀ ਖਰਾਬ ਆ, ਉਹ ਵੀ ਦਾੜਤੀ।
ਹੂੰ।
ਬੋਤੇ ਤੇ ਚੜੇ ਉਹ ਵੀਰੋ ਤੋਂ ਤੇ ਉਹ ਛੁੱਲੇ ਵੱਢੀ ਜਾਂਦੇ ਤੇ ਮੈਂ ਬੋਤਾ ਮਾਰਤਾ ਤੇ ਨਾਲੇ ਉਹ ਮਾਰ।
ਹੂੰ। ਹੂੰ।
ਉੱਥੋਂ ਫਿਰ ਇਹਦੇ ਬਾਅਦ ਤੇ ਨਾਂ ਲਿਖਿਆ ਹੋਇਆ ਸੀਗਾ ਸੁੱਚਾ ਸੂਰਮਾ।
ਸੁੱਚੇ ਦੇ।
ਭਗੌੜਾ ਹੋ ਗਿਆ।
ਹੂੰ।
ਠੀਕ ਆ।
ਭਗੌੜਾ ਆ ਗਿਆ, ਜਿਵੇਂ ਬੀਆਬਾਨ ਚ ਕਿਤੇ ਬਣਪ ਤੇ ਪੈ ਗਿਆ ਤੇ ਮੂੰਹ ਧੋਣ ਲੱਗਿਆ, ਬਾਂਹ ਤਾਂ ਚੱਕ ਕੇ ਉੱਥੇ ਪੁਲਿਸ ਵਾਲਾ ਕੋਈ ਉਹ ਵੀ ਆਰਾਮ ਕਰਦਾ ਸੀਗਾ, ਉਹਨੇ ਨਾਂ ਪੜ੍ਹ ਲਿਆ ਵੀ ਆਹ ਹੈ ਫਿਰਦਾ ਫੌਜ ਨੂੰ ਭਾਲਦੇ ਫਿਰਦੇ ਨੇ, ਆਹ ਫਿਰਦਾ।
ਹੂੰ ਹੂੰ। ਵੀ ਸੁੱਚਾ ਸੂਰਮਾ ਹੈਗਾ ਇਹ ਤਾਂ। ਵੀ ਇਹਨੂੰ ਭਾਲਦੇ ਫਿਰਦੇ, ਉਹ ਤਾਂ ਆ ਫਿਰਦਾ।
ਪੰਜ ਸੌ ਰੁਪਈਆ
ਅੱਛਾ।
ਉੱਥੋਂ ਫਿਰ ਇਹ ਉਹਨੇ ਫੋਨ ਕਰਤਾ, ਉੱਥੋਂ ਪਕੜਿਆ ਗਿਆ।
ਇਨਾਮ ਰੱਖਿਆ ਹੋਇਆ ਸੀ ਉਦੋਂ, ਪੰਜ ਲੱਖ ਵਰਗਾ ਦੀਆਂ ਪੰਜ ਸੌ।
ਪੰਜ ਸੌ ਰੁਪਇਆ ਇਨਾਮ ਰੱਖਿਆ ਹੋਇਆ ਸੀ ਉਹ ਟਾਈਮ 'ਚ।
ਹਾਂ ਹਾਂ, ਉੱਥੋਂ ਪਕੜਿਆ ਗਿਆ ਫਿਰ ਇਹ।
ਅੱਛਾ, ਪੰਜ ਸੌ ਰੁਪਇਆ ਇਨਾਮ ਰੱਖਿਆ ਸੀ ਬਾਬਾ ਹੈ।
ਜਿਹੜੇ ਨੂੰ ਫੜਾ।
ਪੰਜ ਸੌ ਰੁਪਇਆ ਇਨਾਮ ਰੱਖਿਆ ਸੀ, ਉਹਨੂੰ ਫੜਾ ਦੀ।
ਅੱਛਾ ਅੱਛਾ।
ਉਹ ਟਾਈਮਾਂ 'ਚ ਬਾਬਾ ਪੰਜ ਲੱਖ ਵਰਗਾ ਹੋਊ ਹਨਾ।
ਹਾਂ ਹਾਂ ਵਾਹ ਹਾਂ। ਤੇ ਫਿਰ ਫੜਿਆ ਗਿਆ ਸੀ ਭਾਈ, ਫਿਰ ਉੱਥੇ ਫਿਰ ਉੱਥੇ ਨਹੀਂ ਖੜਾ ਕਿੱਥੇ।
ਅੱਛਾ, ਫਿਰ ਉਹ ਫਿਰ ਉੱਥੇ ਫਾਂਸੀ ਦਿੱਤੀ ਗਈ ਉਹਨੂੰ।
ਨਹੀਂ ਕਿਰਦਾ ਨੂੰ ਕੈਦ ਚ ਲੈ ਗਈ।
ਅੱਛਾ।
ਉਹ ਦੁਬਾਰਾ ਉਹ ਕੈਦ ਬੋਲੀ ਗਈ
ਅੱਛਾ।
ਜਦੋਂ ਉਦੋਂ ਫੜਿਆ ਗਾ ਬਾਂਹ ਤੇ ਨਾਂ ਪੜ ਕੇ, ਉਦੋਂ ਲੈ ਗਏ ਸੀ ਇਹਨੂੰ, ਕੈਦ ਹੋ ਕੈਦ ਬੋਲ ਗਈ ਸੀ ਉਦੋਂ ਇਹਨੂੰ।
ਜਿਹਨੂੰ। ਹਾਂ, ਉਹ ਤੱਕ ਕਿਤੇ ਲੈ ਗਏ ਸੀ ਉਹਨੂੰ। ਹਾਂ, ਉਹਨੂੰ ਇੱਕ ਦੋ ਚ ਕੈਦ ਬੋਲਤੀ ਉਹਨੂੰ ਜਿਹਨੂੰ ਬੰਦੇ ਨੂੰ ਫਾਹਾ ਹੋਣਾ।
ਠੀਕ ਆ। ਠੀਕ ਆ।
ਅੱਛਾ, ਯਾਨੀ ਕਿ ਉਦੋਂ ਬਾਅਦ ਫਿਰ ਫਿਰ
ਉਹ ਫਾ
ਉੱਥੇ ਗੱਡੀ ਲਈ ਜਾਂਦੀ, ਉੱਥੇ ਤਾਰ ਕੇ ਗੱਡੀ ਤੇ ਫਿਰ ਇਹਨੂੰ ਪੂਰਾ ਲਿਆ ਕੇ ਗੱਡਾ ਖੜਾ ਕੇ ਥੱਲੇ ਉੱਥੇ ਫਿਰ ਇਹਨੂੰ।
ਠੀਕ ਆ। ਫਾਂਸੀ ਫਿਰ ਉਦੋਂ ਬਾਅਦ ਚ ਉਹ ਕੀਤੀ ਹੈਗੀ ਉਹਨੂੰ। ਇਹ ਇੱਕ ਉਹ ਕਿੱਥੇ ਦਿੱਤੀ ਸੀ ਫਾਂਸੀ ਬਾਬਾ?
ਹਾਂਜੀ, ਉਹ ਕਤਲਾਂ 'ਚ ਗਹਿਰੀ।
ਗਹਿਰੀ ਪਿੰਡ,
ਹਾਂ, ਉੱਥੇ
ਬ- ਬਠਿੰਡੇ ਦੇ ਕੋਲੇ ਆ ਜਿਹੜਾ।
ਬਠਿੰਡੇ ਦੇ ਕੋਲੇ ਗਹਿਰੀ।
ਉੱਥੇ ਸਮਾਧ ਬਣੀ ਹੈ, ਉੱਥੇ ਸਮਾਧ ਬਣੀ।
ਜਿੱਥੇ ਮੰਨ ਲੈ ਇਹਨੂੰ ਫਾਂਸੀ ਦਿੱਤੀ ਸੀਗੀ ਜਿਹੜੇ ਪਿੰਡ ਦੇ ਵਿੱਚ, ਗਹਿਰੀ ਪਿੰਡ ਦੇ ਵਿੱਚ, ਉੱਥੇ ਵੀ ਸਮਾਧ ਬਣੀ ਹੋਈ ਹੈ ਸੁੱਚੇ ਦੀ।
ਹਾਂ, ਹਾਂਜੀ ਹਾਂਜੀ। ਲੈ ਉਹ ਤਾਂ ਵਾਹ ਬਾਹਲੀ ਸੋਹਣੀ ਹੈ, ਤੈਨੂੰ ਦੱਸਿਆ ਜਾਣਾ ਤੈਨੂੰ।
ਅੱਛਾ, ਵੱਡੀ ਹੈਗੀ ਉਹ।
ਬਾਹ ਬਾਹਲੀ ਸੋਹਣੀ, ਲਵੇ ਫੁੱਲ ਫੁੱਲ ਬੂਟੀਆਂ ਲੱਗੇ ਨੇ, ਦੋ ਜੰਡ ਵੱਢ ਲਏ ਕਿਸੇ ਜੰਡ ਲਾਉਣੇ ਪੈ ਗਏ ਦੋ।
ਜਿਵੇਂ ਹੁਣ ਆਹ ਸਮਾਧ ਪਿੰਡ ਦੇ ਵਿੱਚ ਬਣੀ ਹੋਈ ਹੈ ਜਿਵੇਂ। ਅੱਛਾ।
ਤੇ ਐਡਾ ਇੱਕ ਗੰਡਾਸਾ ਬੜਾ ਵੱਡਾ, ਐਂ ਛੇਜ ਲੱਗੀ ਪਈ ਆ ਮੰਜੇ ਤੇ।
ਠੀਕ ਆ।
ਉਹ ਮੁੰਡੇ ਦੀ ਸੇਵਾ ਕਰਦਾ ਜੀ ਉੱਥੇ।
ਉੱਥੇ ਸੇਵਾ ਕਰਦੇ ਹੈਗੇ ਮੁੰਡੇ ਹੁਣ ਵੀ?
ਨਹੀਂ, ਉਹੀ ਮੁੰਡਾ ਕਰਦਾ ਜਿਹੜਾ ਖੇਤ 'ਚ ਆ ਪੁੱਤ, ਖੇਤ 'ਚ।
ਖੇਤ 'ਚ ਬਣੀ ਹੋਈ ਆ ਬਾਪੂ ਜਗ੍ਹਾ ਉਹ? ਠੀਕ, ਜਿਵੇਂ ਹੁਣ ਆਹ ਜਗ੍ਹਾ ਬਣੀ ਹੋਈ ਹੈ ਇੱਧਰ ਤੁਹਾਡੇ, ਐਦਾਂ ਹੀ ਬਣੀ ਹੋਈ ਹੈ ਜਗ੍ਹਾ ਉਹ ਵੀ?
ਹਾਂਜੀ ਹਾਂਜੀ।
ਠੀਕ, ਬੁੱਤ ਲੱਗਿਆ ਹੋਇਆ?
ਇਹ ਤਾਂ ਵੱਡੀ ਆ ਥੋੜ੍ਹੀ ਜਿਹੀ, ਇਹ ਤਾਂ ਵੱਡੀ ਆ ਥੋੜ੍ਹੀ ਜਿਹੀ।
ਬੁੱਤ ਲੱਗਿਆ ਹੋਇਆ ਉੱਥੇ? ਹਾਂ, ਇਹ ਤਾਂ ਬੜੇ ਉੱਥੇ ਬੁੱਤ ਲੱਗਿਆ ਹੋਇਆ ਹੈਗਾ ਗਹਿਰੀ, ਜਿਵੇਂ ਇੱਥੇ ਲੱਗਿਆ ਹੋਇਆ, ਜਿਵੇਂ ਆਹ ਅੰਦਰ ਲੱਗਿਆ ਹੋਇਆ ਬੁੱਤ।
ਹਾਂ ਹਾਂ। ਹਾਂ। ਹਾਂ ਹਾਂ। ਜਿਵੇਂ ਇਸ ਵੀ ਗੰਡਾਸੀ ਇਹਦੇ ਹੱਥ 'ਚ, ਉਹ ਉੱਥੇ ਉਹ ਗੰਡਾਸੀ ਉਹਦੇ ਕੋਲੇ ਧਰੇ ਪਏ ਨੇ।
ਹਾਂ ਹਾਂ, ਤੇ ਇੱਧਰ ਅੰਦਰ। ਠੀਕ, ਉਹ ਊਂ ਧਰੇ ਪਏ ਨੇ ਜਾਂਦੀ, ਉਹਦਾ ਬੁੱਤ ਬਣਿਆ ਹੋਇਆ ਹੈਗਾ ਉਹਦਾ।
ਅਸੀਂ ਦੇਖਣ ਲੱਗ ਗਏ, ਅਸੀਂ ਐਂ ਦੇਖ ਕੇ ਚੱਕਣ ਲੱਗ ਗਏ, ਗੰਡਾਸੀ ਚੱਕ ਕੇ ਤਾਂ ਨਾਲ ਚੱਕ ਜਾਵੇ ਡੰਗਰ ਗੰਡਾਸਾ ਭਾਰਾ ਤੀ।
ਇੰਨਾ ਭਾਰਾ ਸੀ।
ਹਾਂ, ਉਹ ਜਿਹਨੂੰ ਫਿਰ ਉਹ ਜੰਡ ਵੱਢਿਆ ਤੇ ਜਿਹਨੂੰ ਉਹਨੂੰ ਤਕਲੀਫ ਆਉਣ ਲੱਗ ਗਈ, ਵਾਹਣ ਲੈ ਲਿਆ ਸੀ ਕਿਸੇ ਪਾਸੇ ਦੇ ਨੇ।
ਹਾਂ। ਅੱਛਾ।
ਉਹਨੇ ਫਿਰ ਨਾਲੇ ਤਾਂ ਜੰਡ ਦੇ ਜਾਂ ਦੋ ਜੰਡੀਆਂ ਲਾਈਆਂ ਪਈਆਂ ਨੇ, ਨਾਲੇ ਫਿਰ ਉਹ ਸਮਾਧ ਬਣਾਉਣੀ ਪਈ ਉਹਨੂੰ।
ਠੀਕ ਆ। ਠੀਕ, ਉਹਦਾ ਖਹਿੜਾ ਨਹੀਂ ਛੱਡਿਆ ਜਾਣ ਦੀ ਜਿੰਨਾ ਟਾਈਮ ਉਹਨੇ ਸਮਾਧ ਨਹੀਂ ਬਣਾਈ ਹੈਗੀ।
ਹਾਂ, ਖੇਡਾ ਹੀ ਛੱਡਿਆ ਉਹਦਾ।